Preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਸ਼ਹੀਦ ਰਾਮ ਪ੍ਰਕਾਸ਼ ਪ੍ਰਭਾਕਰ ਦੀ 33ਵੀਂ ਬਰਸੀ ਤੇ ਸ਼ਹੀਦ ਸ਼੍ਰੀ ਰਾਮ ਪ੍ਰਕਾਸ਼ ਪ੍ਰਭਾਕਰ ਸੇਵਾ ਸੰਮਤੀ ਕਾਦੀਆਂ ਦੇ ਪ੍ਰਬੰਧਾਂ ਹੇਠ ਸ਼ਹੀਦੀ ਪ੍ਰੋਗਰਾਮ ਵਿੱਚ ਕੇਂਦਰੀ ਰਾਜ ਮੰਤਰੀ ਸ਼੍ਰੀ ਸੰਜੇ ਸੇਠ ਨੇ ਕਾਦੀਆਂ ਪਹੁੰਚ ਕੇ ਪ੍ਰਭਾਕਰ ਚੌਂਕ ਸਥਿਤ ਸ਼ਹੀਦ ਰਾਮ ਪ੍ਰਕਾਸ਼ ਪ੍ਰਭਾਕਰ ਦੇ ਬੁੱਤ ਤੇ ਫੁੱਲ ਮਾਲਾਵਾਂ ਪਹਿਨਾ ਕੇ ਸ਼ਰਧਾਂਜਲੀ ਭੇਂਟ ਕੀਤੀ। ਇਸ ਮੌਕੇ ਤੇ ਉਹਨਾਂ ਦੇ ਨਾਲ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼, ਸਾਬਕਾ ਕੈਬਨਿਟ ਮੰਤਰੀ ਪੰਜਾਬ ਸ਼੍ਰੀ ਤੀਕਸ਼ਨ ਸੂਦ, ਭਾਜਪਾ ਦੇ ਸੀਨੀਅਰ ਆਗੂ ਸ਼੍ਰੀ ਤਰੁਣ ਚੁੱਗ, ਸਾਬਕਾ ਐਮਪੀ ਸ਼੍ਰੀ ਅਰਵਿੰਦ ਰਾਏ ਖੰਨਾ, ਆਰਐਸਐਸ ਪੰਜਾਬ ਦੇ ਸਾਬਕਾ ਸੰਚਾਲਕ ਸ਼੍ਰੀ ਬ੍ਰਿਜ ਭੂਸ਼ਣ ਬੇਦੀ, ਸਾਬਕਾ ਐਮਐਲਏ ਸਰਦਾਰ ਫ਼ਤਿਹ ਜੰਗ ਸਿੰਘ ਬਾਜਵਾ, ਇਕਬਾਲ ਸਿੰਘ ਲਾਲਪੁਰਾ ਚੇਅਰਮੈਨ ਘੱਟ ਗਿਣਤੀ ਕਮਿਸ਼ਨ ਅਤੇ ਸ਼੍ਰੀ ਅਰੁਣ ਕੁਮਾਰ ਸਹਿ ਸਰਕਾਰੇਵਾਹ ਆਰਐਸਐਸ ਨੇ ਵੀ ਫੁੱਲ ਮਾਲਾਵਾਂ ਪਹਿਨਾ ਕੇ ਸ਼ਰਧਾਂਜਲੀ ਭੇਂਟ ਕੀਤੀ। ਇਸ ਤੋਂ ਬਾਅਦ ਸਥਾਨਕ ਦਾਣਾ ਮੰਡੀ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਸਮਾਰੋਹ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਸ਼੍ਰੀ ਰਾਮ ਪ੍ਰਕਾਸ਼ ਪ੍ਰਭਾਕਰ ਦੀ ਸ਼ਹਾਦਤ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ ਹੈ।
ਚਾਉ ਸਿਰ ਧੜ ਤਲੀ ਗਲੀ ਮੇਰੀ ਆਓ, ਇੱਕ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਉਸ ਵੇਲੇ ਲੱਗਦਾ ਨਹੀਂ ਸੀ ਕਿ ਕੁਰਬਾਨੀ ਦੇਣ ਤੋਂ ਬਿਨਾਂ ਇਹ ਪੰਜਾਬ ਬਚ ਸਕੇਗਾ, ਲੇਕਿਨ ਇਸ ਲਈ ਬਹਾਦਰ ਲੋਕ ਜਿਹੜੇ ਅੱਗੇ ਆਏ, ਉਹਨਾਂ ਚੋਂ ਸ਼ਹੀਦ ਰਾਮ ਪ੍ਰਕਾਸ਼ ਪ੍ਰਭਾਕਰ ਜੀ ਨੇ ਆਪਣਾ ਜੀਵਨ ਪੰਜਾਬ ਨੂੰ ਬਚਾਉਣ ਵਾਸਤੇ, ਦੇਸ਼ ਨੂੰ ਬਚਾਉਣ ਵਾਸਤੇ ਅਰਪਣ ਕੀਤਾ ਔਰ ਇੱਕ ਮਿਸਾਲ ਕਾਇਮ ਕੀਤੀ ਕਿ ਇਸ ਦੇਸ਼ ਨੂੰ ਬਚਾਉਣ ਲਈ ਤੁਹਾਨੂੰ ਸ਼ਹੀਦੀ ਦੇਣੀ ਪਏਗੀ, ਕਿਉਂਕਿ ਜੇਕਰ ਅਸੀਂ ਆਪਣਾ ਜੀਵਨ ਬਚਾਉਣ ਵਾਲੇ ਪਾਸੇ ਤੁਰਦੇ ਤੇ ਬਹੁਤ ਸਾਰੇ ਲੋਕ ਪੰਜਾਬ ਛੱਡ ਕੇ ਚਲੇ ਗਏ ਸੀ ਤੇ ਅੱਜ ਪੰਜਾਬ ਉਹਨਾਂ ਲੋਕਾਂ ਲਈ ਖਾਲੀ ਹੋ ਜਾਂਦਾ ਜਿਹੜਾ ਪੰਜਾਬ ਨੂੰ ਉਜਾੜਨਾ ਚਾਹੁੰਦੇ ਸੀ। ਲੇਕਿਨ ਉਹਨਾਂ ਦੀ ਕੁਰਬਾਨੀ ਜਿਹੜੀ ਹੈ ਉਹ ਰੰਗ ਲਿਆਈ, ਪੰਜਾਬ ਦੇ ਵਿੱਚ ਮੁੜ ਕੇ ਅਮਨ ਸ਼ਾਂਤੀ ਬਹਾਲ ਹੋਈ ਔਰ ਅਸੀਂ ਸਾਰੇ ਮਿਲ ਕੇ ਅੱਜ ਉਹਨਾਂ ਦੀ ਬਰਸੀ ਮਨਾ ਰਹੇ ਹਾਂ। ਜੀਵਨ ਦੇ ਵਿੱਚ ਰੱਬ ਨੂੰ ਮਿਲਣ ਦੇ ਦੋ ਹੀ ਤਰੀਕੇ ਲਿਖੇ ਆ। ਇੱਕ, ਪ੍ਰਭੂ ਦੀ ਭਗਤੀ ਕਰਨੀ, ਆਪਣੇ ਅੰਦਰ ਦੀਵਾ ਜਗਾਉਣਾ। ਦੂਜਾ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ, ਕਹੁ ਨਾਨਕ ਵਾਹ ਲੁਧਾਈਐ। ਰਾਮ ਪ੍ਰਕਾਸ਼ ਪ੍ਰਭਾਕਰ ਜੀ ਨੇ ਸੇਵਾ ਦੇ ਮਾਰਗ ਨੂੰ ਵੀ ਚੁਣਿਆ। ਅੱਜ ਭਾਵੇਂ ਪਿੰਡਾਂ ਦੇ ਵਿੱਚ ਕੋਈ ਗੱਲ ਹੋਵੇ, ਨਾਲ ਦੇ ਪਿੰਡਾਂ ਦੀ ਡਿਵੈਲਪਮੈਂਟ ਦਾ ਕੰਮ ਹੋਵੇ, ਕਾਦੀਆਂ ਕਸਬੇ ਦੀ ਡਿਵੈਲਪਮੈਂਟ ਦਾ ਕੰਮ ਹੋਵੇ, ਜਿੱਥੇ ਵੀ ਸਮਾਜ ਸੇਵਾ ਦੀ ਲੋੜ ਹੈ, ਭਾਵੇਂ ਖਾਲਸਾ ਕਾਲਜ ਹੋਵੇ, ਭਾਵੇਂ ਡੀਏਵੀ ਇੰਸਟੀਟਿਊਸ਼ਨ ਹੋਣ, ਭਾਵੇਂ ਸ਼ਹਿਰ ਦੀ ਮਿਊਨਿਸਪੈਲਿਟੀ ਹੋਵੇ, ਹਰ ਜਗ੍ਹਾ ਰਾਮ ਪ੍ਰਕਾਸ਼ ਪ੍ਰਭਾਕਰ ਜੀ ਦਾ ਟਰਸਟ ਸੇਵਾ ਕਰ ਰਿਹਾ ਹੈ। ਔਰ ਉਹ ਸੇਵਾ ਕੇਵਲ ਇੱਥੋਂ ਤੱਕ ਹੀ ਸੰਬੰਧਿਤ ਨਹੀਂ, ਉਹਨਾਂ ਨੇ ਸਮਾਜ ਦੇ ਹਰ ਖੇਤਰ ਵਿੱਚ ਅੱਗੇ ਵਧ ਕੇ ਇਹ ਟਰਸਟ ਜਿਹੜਾ ਇਹ ਸੇਵਾ ਕਰ ਰਿਹਾ। ਉਹਦੀ ਅਸਲੀ ਪਹਿਚਾਣ ਉਹਦੇ ਫਲ ਤੋਂ ਹੁੰਦੀ ਹੈ। ਰਾਮ ਪ੍ਰਕਾਸ਼ ਜੀ ਦੀ ਔਰ ਜਦੋਂ ਕੋਈ ਬੰਦਾ ਇਹ ਲੱਕ ਬੰਨ੍ਹ ਕੇ ਤੁਰ ਪਏ ਕਿ ਮੈਂ ਸਮਾਜ ਦੀ ਸੇਵਾ ਕਰਨੀ ਹੈ ਔਰ ਸਮਾਜ ਨੂੰ ਸੁਰੱਖਿਆ ਦੇਣੀ ਹੈ, ਸਮਾਜ ਨੂੰ ਅੱਗੇ ਵਧਾਉਣਾ ਹੈ।